ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। Parineeti Chopra ਜੋ ਕਿ ਆਪਣੀ ਫਿਲਮਾਂ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ ਤੇ ਉਹ ਆਪਣੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਪਤੀ ਐਮਪੀ Raghav Chadha ਦੀ ਹੁਣ ਇੱਕ ਵੱਡੀ ਤੇ ਅਹਿਮ ਖਬਰ ਦਾ ਖੁਲਾਸਾ ਉਹਨਾਂ ਨੇ ਇੱਕ ਇੰਟਰਵਿਊ ਦੌਰਾਨ ਕੀਤਾ, ਜਦੋਂ ਉਹ ਸਟੇਟ ਆਫ ਮਾਈਂਡ ਯਾਨੀ ਕਿ ਪ੍ਰਿਯੰਕਾ ਚੋਪੜਾ ਦੀ ਜਿਹੜੀ ਨਵੀਂ ਆਉਣ ਵਾਲੀ ਹਾਲੀਵੁੱਡ ਫਿਲਮ ਆ ਉਸ ਦੇ ਪ੍ਰੀਮੀਅਰ ਦੇ ਉੱਤੇ ਪਹੁੰਚੇ, ਜਿੱਥੇ ਉਹਨਾਂ ਨੇ ਪੈਪਰਾਜ਼ੀ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦੇ ਜਿਹੜੇ ਪਤੀ ਨੇ ਉਹ ਫਿਲਹਾਲ ਦੀ ਘੜੀ ਫਿਲਮਾਂ ਦੇ ਵਿੱਚ ਨਹੀਂ ਆਉਣਾ ਚਾਹੁੰਦੇ। ਫਿਲਹਾਲ ਦੀ ਘੜੀ ਉਹ ਆਪਣੇ ਜਿਹੜੇ ਨੇ ਪੋਲੀਟਿਕਸ ਦੇ ਕਰੀਅਰ ਦੇ ਉੱਤੇ ਫੋਕਸ ਕਰਨਾ ਚਾਹੁੰਦੇ ਨੇ, ਆਪਣੀ ਪੋਲੀਟਿਕਸ ਜਿਹੜੀ ਕਰੀਅਰ ਆ ਉਸ ਦੇ ਵਿੱਚ ਕਾਫੀ ਕੁਝ ਸੁਧਾਰ ਕਰਨਾ ਚਾਹੁੰਦੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ ਲੈ ਕੇ ਅਕਸਰ ਬਹੁਤ ਜ਼ਿਆਦਾ ਅਫਵਾਹਾਂ ਚੱਲਦੀਆਂ ਨੇ ਕਿ ਐਮਪੀ Raghav Chadha ਨੇ ਉਹ ਜਲਦ ਬਾਲੀਵੁੱਡ ਦੇ ਵਿੱਚ ਆਪਣਾ ਡੈਬਿਊ ਕਰਦੇ ਨਜ਼ਰ ਆਉਣਗੇ। ਪਰ Parineeti Chopra ਜੋ ਕਿ ਪ੍ਰਿਯੰਕਾ ਚੋਪੜਾ ਦੀ ਭੈਣ ਹੈ, ਜੋ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੀ ਹੈ, ਤੇ ਉਹਨਾਂ ਦੇ ਇੱਕ ਇੰਟਰਵਿਊ ਦੇ ਵਿੱਚ ਇਹ ਵੱਡਾ ਖੁਲਾਸਾ ਹੁੰਦਾ ਹੈ ਕਿ ਐਮਪੀ Raghav Chadha ਆਪਣੇ ਜਿਹੜੇ ਪੋਲੀਟੀਕਲ ਕਰੀਅਰ ਨੂੰ ਲੈ ਕੇ ਕਾਫੀ ਜ਼ਿਆਦਾ ਦ੍ਰਿੜ ਨਿਸ਼ਚੇ ਦੇ ਨਾਲ ਕੰਮ ਕਰ ਰਹੇ ਨੇ। ਆਪਣੇ ਫਿਲਹਾਲ ਦੀ ਘੜੀ ਉਹ ਆਪਣਾ ਪੋਲੀਟੀਕਲ ਕਰੀਅਰ ਹੀ ਸੁਧਾਰਨਾ ਚਾਹੁੰਦੇ ਨੇ ਤੇ ਪੋਲੀਟੀਕਲ ਕਰੀਅਰ ਦੇ ਵਿੱਚ ਹੀ ਆਪਣਾ ਭਵਿੱਖ ਵੀ ਅੱਗੇ ਜਿਉਣਾ ਚਾਹੁੰਦੇ ਨੇ, ਜਿਸ ਨੂੰ ਲੈ ਕੇ ਪੈਪਰਾਜ਼ੀ ਦੇ ਵਿੱਚ ਕਾਫੀ ਜ਼ਿਆਦਾ ਖਬਰਾਂ ਵੀ ਫੈਲੀਆਂ। ਜਦੋਂ Parineeti Chopra ਹੋਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਸ ਚੀਜ਼ ਗੱਲ ਦਾ ਖੁਲਾਸਾ ਜਿਹੜਾ ਪੈਪਰਾਜ਼ੀ ਦੇ ਨਾਲ ਗੱਲਬਾਤ ਕਰਦਿਆਂ ਕੀਤਾ। ਉਹਨਾਂ ਨੇ ਹੋਰ ਵੀ ਕਾਫੀ ਕੁਝ ਗੱਲਾਂ ਕਹੀਆਂ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਅਕਸਰ ਹੀ ਬਾਲੀਵੁੱਡ ਦੇ ਵਿੱਚੋਂ ਤੇ ਕਾਫੀ ਜ਼ਿਆਦਾ ਫਿਲਮਾਂ ਨੇ ਜਿਹੜੀਆਂ ਆਫਰ ਹੁੰਦੀਆਂ ਨੇ, ਪਰ ਫਿਲਹਾਲ ਦੀ ਘੜੀ ਉਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਇਗਨੋਰ ਕਰਦੇ ਨੇ, ਯਾਨੀ ਕਿ ਉਹਨਾਂ ਨੂੰ ਨਾ ਕਰ ਦਿੰਦੇ ਨੇ, ਫਿਲਮਾਂ ਨੂੰ ਨਾ ਕਰਦੇ ਨੇ ਤੇ ਫਿਲਹਾਲ ਦੀ ਘੜੀ ਆਪਣੇ ਐਮਪੀ ਜੋ ਹੋਣ ਦੇ ਨਾਤੇ ਜਾਂ ਆਪਣੇ ਪੋਲੀਟੀਕਲ ਕਰੀਅਰ ਨੂੰ ਹੀ ਅੱਗੇ ਵੱਲ ਵਧਾਉਣਾ ਚਾਹੁੰਦੇ ਨੇ। Parineeti Chopra ਜਿਨ੍ਹਾਂ ਦੀਆਂ ਕਾਫੀ ਜ਼ਿਆਦਾ ਫਿਲਮਾਂ ਕਾਫੀ ਸੁਪਰ ਹਿੱਟ ਰਹੀਆਂ, ਜਿਨ੍ਹਾਂ ਨੇ ਦਿਲਜੀਤ ਹੋਰਾਂ ਦੇ ਨਾਲ ਵੀ ਕੰਮ ਕੀਤਾ, ਫਿਰ ਪ੍ਰਿਯੰਕਾ ਚੋਪੜਾ ਦੇ ਭੈਣ ਦੇ ਵਜੋਂ ਉਹਨਾਂ ਨੂੰ ਕਾਫੀ ਜ਼ਿਆਦਾ ਜਾਣਿਆ ਜਾਂਦਾ ਹੈ ਤੇ ਸਭ ਤੋਂ ਵੱਡੀ ਗੱਲ ਹੈ ਉਹਨਾਂ ਦੀ ਚਮਕੀਲਾ ਫਿਲਮ ਦੇ ਕਰਕੇ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਪਛਾਣਿਆ ਜਾਂਦਾ ਹੈ। Parineeti Chopra ਦਾ ਜਦੋਂ ਵਿਆਹ ਹੋਇਆ ਐਮਪੀ Raghav Chadha ਦੇ ਨਾਲ, ਤਾਂ ਉਸ ਤੋਂ ਬਾਅਦ ਕਾਫੀ ਜ਼ਿਆਦਾ ਜਿਹੜੀਆਂ ਨੇ ਸੁਰਖੀਆਂ ਐਮਪੀ Raghav Chadha ਦੀਆਂ ਬਣਨ ਲੱਗ ਗਈਆਂ, ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਕਿ ਉਹ ਜਲਦ ਬਾਲੀਵੁੱਡ ਦੇ ਵਿੱਚ ਆਪਣਾ ਡੈਬਿਊ ਕਰਦੇ ਸਾਨੂੰ ਨਜ਼ਰ ਆਉਣਗੇ। ਜਿੱਦਾਂ ਕੋਈ ਵੱਡੀ ਅਪਡੇਟ ਆਉਂਦੀ ਹੈ ਲੈ ਕੇ ਤੁਹਾਡੇ ਤੱਕ ਫਿਰ ਤੋਂ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।